ਅਸਲੀਅਤ ਇਹ ਹੈ ਕਿ ਭਾਰਤ ਅਮਰੀਕਾ ਦੇ ਸਾਹਮਣੇ ਘੁੱਟਨੇ ਟੇਕ ਚੁੱਕਿਆ ਹੈ। ਜਿਹੜਾ ਇੰਡੀਆ ਹੈ, ਉਹ ਬਿਲਕੁਲ ਅਮਰੀਕਾ ਨਾਲ ਸਹਿਮਤ ਹੋ ਚੁੱਕਾ ਹੈ, ਘੁੱਟਨੇ ਟੇਕ ਚੁੱਕਿਆ ਹੈ। ਹਾਂ, ਬਾਹਰ ਹੁਣ ਬਿਹਾਰ ਦੀ ਇਲੈਕਸ਼ਨ ਆਣੀ ਹੈ, ਹੁਣ ਇੱਕ ਇੰਡੀਆ ਵਿੱਚ ਇੱਕ ਦਬਦਬਾ ਬਣਾਉਣਾ ਹੈ ਤਾਂ ਕਿ ਆਪੋਜੀਸ਼ਨ ਰਾਹੁਲ ਗਾਂਧੀ ਇਹ ਨਾ ਕਹੇ ਕਿ ਮੋਦੀ ਜੀ ਡਰ ਗਏ, ਟਰੰਪ ਕੇ ਆਗੇ ਝੁਕ ਗਏ, ਜੋ ਕਿ ਆਲਰੇਡੀ ਉਹ ਕਹਿ ਰਹੇ ਨੇ, ਉਹ ਵੀ ਉਹਨਾਂ ਨੇ ਦੇਖਣਾ।
ਹੂੰ
ਇਸ ਕਰਕੇ ਬਿਆਨਬਾਜ਼ੀ ਚੱਲ ਰਹੀ ਹੈ।
ਕਿਵੇਂ ਦੇਖਦੇ ਹੋ, ਜਿਹੜੇ ਹੁਣ ਤੱਕ ਕਈ ਜਿਹੜੇ ਐਕਸਪੋਰਟਰ ਨੇ, ਉਹਨਾਂ ਤੋਂ ਮੈਨੂੰ ਪਤਾ ਲੱਗਾ ਹੈ ਕਿ ਉਹ ਕਹਿ ਰਹੇ ਨੇ ਕਿ ਸਾਡਾ ਜਿਹੜਾ ਬਾਇਰ ਹੈ ਅਮਰੀਕਾ ਦੇ ਵਿੱਚ, ਉਹ ਦੂਜੇ ਪਾਸੇ ਜਾ ਰਿਹਾ ਹੈ।
ਭਾਰਤ ਦਾ ਜਿਹੜਾ ਐਕਸਪੋਰਟਰ ਹੈ, ਉਹਨੂੰ ਨਵੇਂ ਮੁਲਕ ਵਿੱਚ ਜਾਣਾ, ਨਵੇਂ ਕਸਟਮਰ ਲੱਭਣਾ, ਨਵੇਂ ਲਾਇਸੈਂਸਸ ਲੈਣਾ, ਨਵੇਂ ਸਿਰੇ ਤੋਂ ਐਕਸਪੋਰਟ ਕਰਨਾ, ਉਹ ਇੱਕ ਫੋਰਨ ਕੰਟਰੀ ਵਿੱਚ ਫਿਰ ਕਸਟਮਰ ਲੱਭਣੇ, ਉਹ ਬੜਾ ਮੁਸ਼ਕਿਲ ਕੰਮ ਹੁੰਦਾ। ਔਰ ਔਰ ਭਾਰਤ ਦਾ ਜਿਹੜਾ ਐਕਸਪੋਰਟਰ ਹੈ, ਉਹਨੂੰ ਦੁਨੀਆ ਦੇ ਐਕਸਪੋਰਟਰ ਨਾਲ ਕੰਪੀਟ ਕਰਨਾ ਪੈ ਰਿਹਾ।
ਪ੍ਰੈਜ਼ੀਡੈਂਟ ਡੋਨਲਡ ਟਰੰਪ ਹੁਣ ਜਦੋਂ ਏਸ਼ੀਆ ਦੇ ਟ੍ਰਿਪ ਤੇ ਜਾ ਰਹੇ ਨੇ ਤੇ ਉਹਨਾਂ ਦੀ ਮੀਟਿੰਗ ਜਿਹੜੀ ਆ, ਉਹ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਨਹੀਂ ਹੋ ਰਹੀ, ਪ੍ਰੈਜ਼ੀਡੈਂਟ ਪੁਤਿਨ ਦੇ ਨਾਲ ਨਹੀਂ ਹੋ ਰਹੀ, ਪਰ ਉਹ ਚਾਈਨਾ ਦੇ ਨਾਲ ਆਪਣੀ ਗੱਲਬਾਤ ਨੂੰ ਜਾਰੀ ਰੱਖ ਰਹੇ ਨੇ।
ਪ੍ਰੈਜ਼ੀਡੈਂਟ ਟਰੰਪ ਦੇ ਨਾਲ ਇਸ ਵੇਲੇ ਨਹੀਂ ਆਉਣਾ ਚਾਹੁੰਦੇ, ਕਿਉਂਕਿ ਟਰੰਪ ਨੇ ਉਹਨਾਂ ਦੇ ਹੁੰਦਿਆਂ ਹੋ ਸਕਦਾ ਸਟੇਜ ਤੋਂ ਕਹਿ ਦੇ ਕਿ ਮੈਂ ਸੀਜ਼ ਫਾਇਰ ਕਰਾਇਆ ਸੀ, ਤੇ ਫਿਰ ਮੋਦੀ ਜੀ ਜਾਂ ਤੇ ਉਹਦਾ ਬਿਲਕੁਲ ਉੱਥੇ ਉੱਥੇ ਹੀ ਕਹਿ ਨਹੀਂ ਨਹੀਂ ਇਹ ਸੱਚ ਨਹੀਂ ਹੈ, ਉਹ ਕਹਿ ਨਹੀਂ ਸਕਦੇ।
ਹੂੰ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਵਾਸ਼ਿੰਗਟਨ ਡੀਸੀ ਤੋਂ SukhpalSinghDhanoa ਤੇ ਮੇਰੇ ਨਾਲ ਨੇ political analyst doctor Jasdeep Singh Jesse. Jesse ਜੀ, ਸਵਾਗਤ ਹੈ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਅਮਰੀਕਾ ਤੇ ਭਾਰਤ ਵਿੱਚ ਵਪਾਰਕ ਸਬੰਧਾਂ ਨੂੰ ਲੈ ਕੇ ਅਜੇ ਤਣਾਅ ਲਗਾਤਾਰ ਬਰਕਰਾਰ ਹੈ। ਪ੍ਰੈਜ਼ੀਡੈਂਟ ਡੋਨਲਡ ਟਰੰਪ ਵੱਲੋਂ ਰਸ਼ੀਆ ਦੀਆਂ ਤੇਲ ਕੰਪਨੀਆਂ ਉੱਪਰ ਜੋ ਪਾਬੰਦੀਆਂ ਲਾਈਆਂ ਗਈਆਂ ਨੇ ਔਰ ਜਿਸ ਤਰ੍ਹਾਂ ਵੈਸਟ ਵੱਲੋਂ ਭਾਰਤ ਜਾਂ ਰੂਸ ਤੋਂ ਤੇਲ ਖਰੀਦਣ ਵਾਲੇ ਉਹਨਾਂ ਦੇਸ਼ਾਂ ਦੇ ਉੱਪਰ ਸਖਤੀ ਦੇ ਸੰਦੇਸ਼ ਦਿੱਤੇ ਜਾ ਰਹੇ ਨੇ, ਉਸ ਤੋਂ ਮੁੜ ਭਾਰਤ ਵੱਲੋਂ ਇਹ ਸੁਨੇਹਾ ਆਇਆ ਹੈ ਕਿ ਉਹ ਬੰਦੂਕ ਦੀ ਗੋਲੀ ਦੇ ਨਾਲ ਇਹ ਵਪਾਰਕ ਸਮਝੌਤਾ ਨਹੀਂ ਕਰਨਗੇ। ਪ੍ਰੈਜ਼ੀਡੈਂਟ ਡੋਨਲਡ ਟਰੰਪ ਅਜਿਹੇ ਬਿਆਨਾਂ ਦਾ ਕੀ ਪ੍ਰਤੀਕਰਮ ਦਿੰਦੇ ਨੇ, ਇਹ ਤਾਂ ਬੇਸ਼ੱਕ ਸਾਫ਼ ਰੂਪ ਵਿੱਚ ਆਉਂਦੇ ਦਿਨਾਂ ਵਿੱਚ ਪਤਾ ਲੱਗੇਗਾ, ਪਰ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀ ਕੰਪੇਨ ਦੇ ਨਾਲ ਨਜ਼ਦੀਕੀ ਤੌਰ ਤੇ ਜੁੜੇ ਰਹੇ ਤੇ ਹੁਣ ਇਹਨਾਂ ਦੀ ਅੰਦਰੂਨੀ ਸਿਆਸਤ ਨੂੰ ਬਰੀਕੀ ਦੇ ਨਾਲ ਸਮਝਣ ਵਾਲੇ ਡਾਕਟਰ Jasdip Singh Jesse ਸਾਡੇ ਨਾਲ ਨੇ। ਜੈਸੀ ਜੀ, ਜਿਹੜੀ ਮੈਂ ਗੱਲ ਕਹੀ ਆ, ਜਿਸ ਤਰ੍ਹਾਂ ਦੇ ਨਾਲ ਹੁਣ ਪਿਊਸ਼ ਗੋਇਲ ਜੀ ਵੱਲੋਂ ਬਿਆਨ ਆਏ ਨੇ ਜਾਂ ਜਿਸ ਤਰ੍ਹਾਂ ਦਾ ਪ੍ਰੈਸ਼ਰ ਹੁਣ ਵੈਸਟ ਵੱਲੋਂ ਵੀ ਬਿਲਡ ਕੀਤਾ ਜਾ ਰਿਹਾ ਹੈ, ਪ੍ਰੈਜ਼ੀਡੈਂਟ ਡੋਨਲਡ ਟਰੰਪ ਵੱਲੋਂ ਰਸ਼ੀਆ ਦੇ ਉੱਪਰ ਜਿਸ ਤਰ੍ਹਾਂ ਦੀਆਂ ਪਾਬੰਦੀਆਂ ਦੀ ਗੱਲ ਕੀਤੀ ਜਾ ਰਹੀ ਆ, ਉਹਨਾਂ ਨੇ ਪੁਤਿਨ ਨੂੰ ਮਿਲਣ ਤੋਂ ਜੋ ਸੰਭਾਵਨਾਵਾਂ ਬਣੀਆਂ ਸਨ, ਹੁਣ ਇਨਕਾਰ ਕਰ ਦਿੱਤਾ ਹੈ। ਦੂਜੇ ਪਾਸੇ ਭਾਰਤ ਦੇ ਪ੍ਰਧਾਨ ਮੰਤਰੀ ਕੁਆਲਾਲੰਪੁਰ ਵਿੱਚ ਆ ਰਹੇ ਸੀ, ਉਹ ਵੀ ਮੀਟਿੰਗ ਜਿਹੜੀ ਆ ਹੁਣ ਪੋਸਟਪੋਨ ਹੋ ਗਈ ਹੈ। ਇਹਦਾ ਸਾਫ਼ ਸੰਕੇਤ ਮਿਲਦਾ ਹੈ ਕਿ ਸਭ ਕੁਝ ਅੱਛਾ ਨਹੀਂ ਹੈ।
ਜੇ ਅੱਛਾ ਨਹੀਂ ਹੈ ਤੇ ਇਹਦਾ ਮਤਲਬ ਹੈ ਕਿ ਜਿਹੜੇ ਭਾਰਤ ਵੱਲੋਂ ਸਮਾਨ ਆਉਣ ਵਾਲੇ ਅਮਰੀਕਾ ਦੇ ਐਕਸਪੋਰਟਰ ਨੇ, ਉਹਨਾਂ ਨੂੰ ਵੀ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਭਾਰਤ ਦੇ ਵਿੱਚ ਮੈਨੂਫੈਕਚਰਰ ਜਿਹੜੇ ਨੇ ਉਹਨਾਂ ਨੂੰ ਵੀ ਬਹੁਤ ਵੱਡਾ ਨੁਕਸਾਨ ਹੋ ਰਿਹਾ। ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਧਨੋਆ ਸਾਹਿਬ, ਅਸੀਂ ਹਮੇਸ਼ਾ ਹੀ ਤੁਹਾਡੇ ਸ਼ੋਅ ਤੇ ਕਹਿੰਦੇ ਆਏ ਕਿ ਅਮਰੀਕਾ ਇੱਕ ਬਹੁਤ ਵੱਡੀ ਤਾਕਤ ਹੈ, ਬਹੁਤ ਵੱਡੀ ਸੁਪਰ ਪਾਵਰ ਹੈ ਦੁਨੀਆ ਦੀ। ਇਹਨਾਂ ਕੋਲ ਇੱਕ ਉਹ ਹਥਿਆਰ ਹੈ ਜੋ ਹੋਰ ਦੁਨੀਆ ਦੇ ਕਿਸੇ ਮੁਲਕ ਕੋਲ ਨਹੀਂ ਹੈ, ਜਿਹਨੂੰ ਕਹਿੰਦੇ ਨੇ ਸੈਂਕਸ਼ਨਸ। ਜਦੋਂ ਅਮਰੀਕਾ ਕਿਸੇ ਮੁਲਕ ਤੇ ਸੈਂਕਸ਼ਨ ਲਾਉਂਦਾ ਹੈ ਤੇ ਉਹ ਸੈਂਕਸ਼ਨ ਲਾਉਣ ਦੀ ਤਾਕਤ ਕਿਸੇ ਹੋਰ ਮੁਲਕ 'ਚ ਨਹੀਂ ਹੈ। ਤੁਸੀਂ ਕਦੇ ਨਹੀਂ ਸੁਣਿਆ ਹੋਵੇਗਾ ਕਿ ਚਾਈਨਾ ਨੇ ਕਿਸੇ ਮੁਲਕ ਤੇ ਸੈਂਕਸ਼ਨ ਲਾਤਾ ਹੈ ਜਾਂ ਰਸ਼ੀਆ ਨੇ ਕਿਸੇ ਮੁਲਕ ਤੇ ਸੈਂਕਸ਼ਨ ਲਾਤਾ ਹੈ ਜਾਂ ਭਾਰਤ ਨੇ ਕਿਸੇ ਮੁਲਕ ਤੇ ਸੈਂਕਸ਼ਨ ਲਾਤਾ ਹੈ। ਇਹ ਸੈਂਕਸ਼ਨ ਇੱਕ ਸੁਪਰ ਪਾਵਰ ਹੀ ਲਗਾ ਸਕਦੀ ਹੈ ਜਿਹਦੀ ਕਿ ਇਕਨੋਮੀ ਦੀ ਮਾਈਟ ਇੰਨੀ ਵੱਡੀ ਹੁੰਦੀ ਹੈ ਕਿ ਉਹਦੇ ਸੈਂਕਸ਼ਨ ਨਾਲ ਲਾਉਣ ਦੇ ਨਾਲ ਸਾਰੀ ਦੁਨੀਆ ਦਾ ਬੈਂਕਿੰਗ ਸਿਸਟਮ, ਸਾਰੀ ਦੁਨੀਆ ਦੇ ਜਿਹੜੇ ਸਵਿਫਟ ਕੋਡਸ ਚੱਲਦੇ ਨੇ, ਜਿਹੜੇ ਮਨੀ ਟ੍ਰਾਂਸਫਰ ਹੁੰਦੇ ਨੇ, ਜਿਹੜੇ ਐਸੈਟਸ ਹੁੰਦੇ ਨੇ, ਉਹ ਸਾਰਾ ਕੁਝ ਫਰੀਜ਼ ਕਰਤਾ ਜਾਂਦਾ ਹੈ ਔਰ ਇਹ ਤਾਕਤ ਅਮਰੀਕਾ ਕੋਲ ਹੈ। ਹੁਣ ਤੁਸੀਂ ਬਿਆਨ ਜੋ ਮਰਜ਼ੀ ਆ ਜਾਏ, ਪਿਊਸ਼ ਗੋਇਲ ਜੀ ਨੇ ਕਹਿਤਾ ਸਾਡੇ ਸਿਰ ਤੇ ਬੰਦੂਕ ਰੱਖੀ ਹੈ, ਉਧਰੋਂ ਕਦੀ ਕੁਝ ਆ ਜਾਂਦਾ ਹੈ, ਕਦੀ ਕੁਝ ਆ ਜਾਂਦਾ ਹੈ। ਅਸਲੀਅਤ ਇਹ ਹੈ ਕਿ ਭਾਰਤ ਅਮਰੀਕਾ ਦੇ ਸਾਹਮਣੇ ਘੁੱਟਨੇ ਟੇਕ ਚੁੱਕਿਆ ਹੈ। ਭਾਰਤ ਨੇ ਅਮਰੀਕਾ ਕੋਲੋਂ ਇਹ ਗੱਲ ਮੰਨ ਲਈ ਹੈ ਕਿ ਅਸੀਂ ਆਇਲ ਨਹੀਂ ਲਵਾਂਗੇ। ਭਾਰਤ ਦੇ ਰਿਲਾਇੰਸ ਨੇ ਵੀ, ਜਿਹੜਾ ਸਭ ਤੋਂ ਵੱਡਾ ਰਸ਼ੀਆ ਤੋਂ ਆਇਲ ਖਰੀਦਦਾ ਸੀ, ਉਹਨਾਂ ਨੇ ਕਹਿਤਾ ਕਿ ਅਸੀਂ ਗਵਰਨਮੈਂਟ ਆਫ ਇੰਡੀਆ the policy ਨਾਲ ਜਾ ਰਹੇ ਹਾਂ ਔਰ ਉਹ ਇਸ ਵੇਲੇ ਇਹ ਨੇ ਕਿ ਅਸੀਂ ਦਸੰਬਰ ਤੱਕ ਰਸ਼ੀਆ ਤੋਂ ਆਇਲ ਲੈਣਾ ਬਿਲਕੁਲ ਬੰਦ ਕਰ ਦਿਆਂਗੇ। ਔਰ ਅਸੀਂ ਉਹਨਾਂ ਦੀ ਰਿਲਾਇੰਸ ਦੀ ਵੀ ਸਟੇਟਮੈਂਟ ਆ ਗਈ ਹੈ, ਉਹਨਾਂ ਦੇ ਨਵੇਂ ਆਰਡਰ ਵੀ ਆ ਗਏ ਨੇ ਕਿ ਉਹ ਸਾਊਦੀ ਅਰੇਬੀਆ ਤੋਂ ਤੇਲ ਖਰੀਦ ਰਹੇ ਨੇ ਔਰ ਇਹ ਸ਼ਿਫਟ ਆਲਰੇਡੀ ਹੋ ਗਿਆ ਹੈ।
ਯਾ
ਜਿਹੜੀ ਅਮਰੀਕਾ ਦੀ ਮੰਗ ਸੀ ਸੋਆਬੀਨ ਦੇ ਉੱਪਰ ਸਾਨੂੰ ਐਕਸਪੋਰਟ ਕਰਨ ਦਿਓ ਇੰਡੀਆ ਵਿੱਚ, ਉਹਦੇ ਉੱਪਰ ਵੀ ਇੰਡੀਆ ਨੇ ਆਪਣੀ ਜਿੰਨੀ ਮਕਈ ਦੇ ਉੱਪਰ ਵੀ ਸਾਰਾ ਕੁਝ ਕੱਟ ਕਰਤਾ ਹੈ।
ਮਕਈ ਦੇ ਉੱਪਰ।
ਤੇ ਇੰਡੀਆ ਆਲਰੇਡੀ ਘੁੱਟਨੇ ਟੇਕ ਚੁੱਕਿਆ ਹੈ, ਅੰਦਰੋਂ ਖਾਤੇ ਇਹਨਾਂ ਦਾ ਬਿਲਕੁਲ ਸਾਰਾ ਹੋ ਰਿਹਾ ਹੈ ਔਰ ਹਾਲੀ ਵੀ ਅਮਰੀਕਾ ਇੱਕ ਦਬਾਅ ਬਣਾਏ ਰੱਖ ਰਿਹਾ। ਪਰ ਇਹ ਜਿਹੜੀਆਂ ਬਿਆਨਬਾਜ਼ੀ ਅਸੀਂ ਵੇਖਦੇ ਹਾਂ ਜੀ, ਇਹ ਇਹ ਪਿਊਸ਼ ਗੋਇਲ ਨੇ ਕਹਿਤਾ ਅਸੀਂ ਬੰਦੂਕ ਨਹੀਂ ਰੱਖਾਂਗੇ ਆਪਣੇ ਸਿਰ ਤੇ, ਐਮ ਈ ਏ ਨੇ ਬਿਆਨ ਦਿੱਤਾ ਜੀ ਸਾਡੀ ਕੋਈ ਕੱਲ੍ਹ ਤੇ ਗੱਲ ਹੀ ਨਹੀਂ ਹੋਈ ਫੋਨ ਤੇ, ਪਰਸੋਂ ਹੋਈ ਸੀ ਜਾਂ ਕੱਲ੍ਹ ਹੋਏਗੀ ਪਰ ਕੱਲ੍ਹ ਨਹੀਂ ਹੋਈ। ਮੋਦੀ ਜੀ ਦਾ ਜਦੋਂ ਡੋਨਲਡ ਟਰੰਪ ਨੇ ਕਿਹਾ ਵੀ ਅੱਜ ਮੇਰੀ ਪ੍ਰਾਈਮ ਮਿਨਿਸਟਰ ਮੋਦੀ ਨਾਲ ਸਵੇਰੇ ਗੱਲ ਹੋਈ ਹੈ ਤੇ ਉਹਨਾਂ ਨੇ ਕਿਹਾ ਮੈਂ ਤੇਲ ਨਹੀਂ ਖਰੀਦਾਂਗੇ, ਤੇ ਮੋਦੀ ਜੀ ਨੇ ਆਪਣੇ ਬਿਆਨ 'ਚ ਕਿਹਾ ਹਾਂ ਜੀ ਅੱਜ ਮੇਰੀ ਡੋਨਲਡ ਟਰੰਪ ਨਾਲ ਗੱਲ ਹੋਈ, ਉਹਨਾਂ ਨੇ ਦੀਵਾਲੀ ਦੀ ਮੁਬਾਰਕ ਦਿੱਤੀ, ਉਹਨਾਂ ਪੁੱਛਿਆ ਇੰਡੀਆ 'ਚ ਕਿਹੜੇ ਪਟਾਕੇ ਚਲਾ ਰਹੇ ਹੋ, ਤੇ ਮੈਂ ਕਿਹਾ ਜੀ ਰਾਕੇਟ ਚਲਾਵਾਂਗਾ। ਤੇ ਜਿਹੜਾ ਅਸਲੀ ਮੁੱਦਾ ਸੀ ਉਹ ਗੋਲ ਹੋ ਗਿਆ ਵਿੱਚੋਂ।
ਤੋ ਇਹ ਸਟ੍ਰੈਟਜੀ ਅਮਰੀਕਾ ਦੀ ਇੱਕ ਹੋਰ ਹੈ, ਇੰਡੀਆ ਦੀ ਇੱਕ ਹੋਰ ਹੈ। ਅੰਦਰ ਮੋਦੀ ਸਾਹਿਬ ਤੇ ਜਿਹੜਾ ਇੰਡੀਆ ਹੈ, ਉਹ ਬਿਲਕੁਲ ਅਮਰੀਕਾ ਨਾਲ ਸਹਿਮਤ ਹੋ ਚੁੱਕਾ ਹੈ, ਘੁੱਟਨੇ ਟੇਕ ਚੁੱਕਿਆ ਹੈ। ਹਾਂ, ਬਾਹਰ ਹੁਣ ਬਿਹਾਰ ਦੀ ਇਲੈਕਸ਼ਨ ਆਣੀ ਹੈ, ਹੁਣ ਇੱਕ ਇੰਡੀਆ ਵਿੱਚ ਇੱਕ ਦਬਦਬਾ ਬਣਾਉਣਾ ਹੈ ਤਾਂ ਕਿ ਆਪੋਜੀਸ਼ਨ ਰਾਹੁਲ ਗਾਂਧੀ ਇਹ ਨਾ ਕਹੇ ਕਿ ਮੋਦੀ ਜੀ ਡਰ ਗਏ, ਟਰੰਪ ਕੇ ਆਗੇ ਝੁਕ ਗਏ, ਜੋ ਕਿ ਆਲਰੇਡੀ ਉਹ ਕਹਿ ਰਹੇ ਨੇ। ਉਹ ਵੀ ਉਹਨਾਂ ਨੇ ਦੇਖਣਾ, ਇਸ ਕਰਕੇ ਬਿਆਨਬਾਜ਼ੀ ਚੱਲ ਰਹੀ ਹੈ। ਪਰ ਅਸਲੀਅਤ ਇਹ ਹੈ ਕਿ ਉਹਨਾਂ ਨੂੰ ਵੀ ਪਤਾ ਹੈ ਕਿ ਪ੍ਰੈਜ਼ੀਡੈਂਟ ਟਰੰਪ ਜਿਹੜੀ ਗੱਲ ਕਰ ਦਿੰਦੇ ਨੇ, ਪੰਜਾਹ ਤੋਂ ਉੱਪਰ ਵਾਰੀ ਉਹਨਾਂ ਨੇ ਕਿਹਾ ਸੀਜ਼ ਫਾਇਰ ਮੈਂ ਕਰਾਇਆ, ਠੀਕ ਹੈ ਨਾ? ਮੋਦੀ ਜੀ ਨੇ ਇੱਕ ਵਾਰੀ ਨਹੀਂ ਕਿਹਾ ਕਿ ਨਹੀਂ, ਇਹ ਝੂਠ ਬੋਲ ਰਿਹਾ ਹੈ, ਠੀਕ ਹੈ ਨਾ?
ਹੂੰ
ਤੇ ਇਹ ਗੱਲਾਂ ਸਮਝਣ ਵਾਲੀਆਂ ਨੇ।
ਪਰ ਉਹਨਾਂ ਦੇ ਪੈਰੋਕਾਰ ਤੇ ਬਾਕੀ ਲੋਕ ਤਾਂ ਬਹੁਤ ਦੂਰ ਚੱਲ ਰਹੇ ਨੇ।
ਪੈਰੋਕਾਰ ਬੋਲ ਰਹੇ ਨੇ, ਕੋਈ ਇਧਰੋਂ ਕੁਝ ਕਹਿ ਰਿਹਾ, ਪਰ ਉਹਨਾਂ ਨੇ ਆਪ ਆ ਕੇ ਨਹੀਂ ਕਿਹਾ ਕਿ ਇਹ ਝੂਠ ਬੋਲ ਰਿਹਾ। ਇਧਰੋਂ ਉਧਰੋਂ ਕੱਢ ਦਿੰਦੇ ਨੇ ਗੱਲਾਂ। ਉਹ ਵੀ ਪਤਾ ਨਹੀਂ ਅੰਦਰ ਹੁਣ ਕਹਿੰਦੇ ਹੋਣਗੇ, my friend, please ਮੈਨੂੰ ਇਹ ਬੋਲਣ ਦੇ। ਸੋ ਇਹ ਅੰਦਰ ਦੀਆਂ ਗੱਲਾਂ ਨੇ। ਅੰਦਰ ਇਹ ਸਾਰਾ ਕੁਝ ਆਲਰੇਡੀ ਭਾਰਤ, ਜਿਹਨੂੰ ਕਹਿੰਦੇ ਨੇ ਨਾ, ਸਰੈਂਡਰ ਇਸ ਮਾਮਲੇ 'ਚ ਕਰ ਚੁੱਕਿਆ।
ਕਿਵੇਂ ਦੇਖਦੇ ਹੋ, ਜਿਹੜੇ ਹੁਣ ਤੱਕ ਕਈ ਜਿਹੜੇ ਐਕਸਪੋਰਟਰ ਨੇ, ਉਹਨਾਂ ਤੋਂ ਮੈਨੂੰ ਪਤਾ ਲੱਗਾ ਹੈ ਕਿ ਉਹ ਕਹਿ ਰਹੇ ਨੇ ਕਿ ਸਾਡਾ ਜਿਹੜਾ ਬਾਇਰ ਹੈ ਅਮਰੀਕਾ ਦੇ ਵਿੱਚ, ਉਹ ਦੂਜੇ ਪਾਸੇ ਜਾ ਰਿਹਾ ਹੈ। ਸੋ ਇਹਦਾ ਮਤਲਬ ਹੈ ਕਿ ਇੱਕ ਤਾਂ ਜਿਹੜਾ ਭਾਰਤੀ ਇੰਪੋਰਟਰ ਹੈਗਾ ਆ ਅਮਰੀਕਾ ਦੇ ਵਿੱਚ ਬੈਠਾ, ਉਹਨੂੰ ਵੀ ਨੁਕਸਾਨ ਹੋ ਰਿਹਾ ਔਰ ਦੂਜੇ ਪਾਸੇ ਜਿਹੜਾ ਉੱਥੇ ਮੈਨੂਫੈਕਚਰਰ ਹੈ, ਉਹਨੂੰ ਵੀ ਨੁਕਸਾਨ ਹੋ ਗਿਆ। ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਇਕਨੋਮੀ ਅਮਰੀਕਾ ਦੇ ਵਿੱਚ ਜੇ ਦੇਖੀਏ ਤਾਂ ਇਨਫਲੇਸ਼ਨ ਜਿਹੜੀ ਆ, ਅੱਜ ਦੀ ਰਿਪੋਰਟ ਆ, ਤਿੰਨ ਪਰਸੈਂਟ ਤੱਕ ਪਹੁੰਚ ਗਈ ਹੈ। ਸੋ ਕਿਹੜਾ ਦੇਸ਼ ਹੈ ਜਿਹਨੂੰ ਇਹਦਾ ਜ਼ਿਆਦਾ ਨੁਕਸਾਨ ਹੋ ਰਿਹਾ?
ਦੇਖੋ, ਇਹਦਾ ਜਿਹੜਾ ਇੰਪੋਰਟਰ ਹੈ, ਭਾਰਤੀ ਇੰਪੋਰਟਰ ਹੈ, ਉਹਨੇ ਤੇ ਮੇਰੇ ਵੀ ਕਈ ਇੱਥੇ ਦੋਸਤ ਯਾਰ ਨੇ ਜਿਹੜੇ ਕਿ ਇੰਡੀਆ ਤੋਂ ਚਾਵਲ ਮੰਗਾਉਂਦੇ ਸੀ ਔਰ ਹੋਰ ਚੀਜ਼ਾਂ ਮੰਗਾਉਂਦੇ ਸੀ, ਤੇ ਉਹਦਾ ਆਲਟਰਨੇਟਿਵ ਜਿਹੜਾ ਇੰਪੋਰਟਰ ਹੈ, ਕਿਉਂਕਿ ਉਹਦੇ ਕੋਲ ਕਸਟਮਰ ਆਲਰੇਡੀ ਬੈਠਾ ਹੋਇਆ ਹੈ, ਅਮਰੀਕਾ ਪੂਰਾ ਉਹਦਾ ਕਸਟਮਰ ਹੈ, ਸਟੋਰਸ ਉਹਨਾਂ ਨੂੰ ਪਤਾ ਹੈ ਅਸੀਂ ਕਿੱਥੇ ਮਾਲ ਸਪਲਾਈ ਕਰਨਾ ਹੈ, ਉਹਨੇ ਜਲਦੀ ਹੀ ਉਹਦਾ ਕੋਈ ਆਲਟਰਨੇਟਿਵ ਲੈ ਲੈਣਾ ਔਰ ਉਹਨੇ ਭਾਵੇਂ ਉਹਦਾ ਪ੍ਰੋਫਿਟ ਥੋੜਾ ਘੱਟ ਹੋ ਜਾਏਗਾ, ਥੋੜਾ ਜਿਹਾ ਮਹਿੰਗਾ ਪੈ ਜਾਏਗਾ ਜਾਂ ਜਾਂ ਇਨ ਦਾ ਬਿਗਿਨਿੰਗ ਥੋੜਾ ਜਿਹਾ ਪ੍ਰੋਬਲਮ ਆਏਗੀ, ਪਰ ਉਹਨੇ ਉਹਦਾ ਇੱਕ ਨਵਾਂ ਰਿਲੇਸ਼ਨਸ਼ਿਪ ਜਲਦੀ ਸ਼ੁਰੂ ਕਰ ਲੈਣੀ ਹੈ। ਪਰ ਭਾਰਤ ਦਾ ਜਿਹੜਾ ਐਕਸਪੋਰਟਰ ਹੈ, ਉਹਨੂੰ ਨਵੇਂ ਮੁਲਕ ਵਿੱਚ ਜਾਣਾ, ਨਵੇਂ ਕਸਟਮਰ ਲੱਭਣਾ, ਨਵੇਂ ਲਾਇਸੈਂਸਸ ਲੈਣਾ, ਨਵੇਂ ਸਿਰੇ ਤੋਂ ਐਕਸਪੋਰਟ ਕਰਨਾ, ਉਹ ਇੱਕ ਫੋਰਨ ਕੰਟਰੀ ਵਿੱਚ ਫਿਰ ਕਸਟਮਰ ਲੱਭਣੇ, ਉਹ ਬੜਾ ਮੁਸ਼ਕਿਲ ਕੰਮ ਹੁੰਦਾ। ਔਰ ਔਰ ਭਾਰਤ ਦਾ ਜਿਹੜਾ ਐਕਸਪੋਰਟਰ ਹੈ, ਉਹਨੂੰ ਦੁਨੀਆ ਦੇ ਐਕਸਪੋਰਟਰ ਨਾਲ ਕੰਪੀਟ ਕਰਨਾ ਪੈ ਰਿਹਾ। ਜਿਹੜਾ ਇੱਥੇ ਅਮਰੀਕਾ 'ਚ ਇੰਪੋਰਟਰ ਬੈਠਾ ਹੈ, ਉਹਨੂੰ ਤੇ ਹਰ ਕੋਈ ਵੇਚਣ ਨੂੰ ਤਿਆਰ ਹੈ। ਅੱਜ ਭਾਰਤ ਦਾ ਮਾਲ ਮਹਿੰਗਾ ਹੋ ਰਿਹਾ, ਉਹਨੇ ਅੱਜ ਵੀਅਤਨਾਮ ਤੋਂ ਲੈ ਲੈਣਾ, ਥਾਈਲੈਂਡ 'ਚ ਟੁਰ ਜਾਣਾ, ਪਾਕਿਸਤਾਨ ਟੁਰ ਜਾਣਾ। ਸੋ ਮੇਨ ਇਹਦਾ ਜਿਹੜਾ ਟੈਰਿਫ ਦਾ ਜਿਹੜਾ ਮੇਨ ਨੁਕਸਾਨ ਸੀ ਜ਼ਿਆਦਾ, ਉਹ ਅਨਫੋਰਚੂਨੇਟਲੀ ਭਾਰਤ ਨੂੰ ਉਹਦਾ ਨੁਕਸਾਨ ਕਾਫੀ ਹੋਇਆ ਹੈ। ਔਰ ਮੈਂ ਸਮਝਦਾ ਕਿ ਸਾਡੇ ਭਾਰਤ ਦੇ ਇਕਨੋਮਿਸਟ ਪਿਊਸ਼ ਗੋਇਲ ਜੀ ਦੀ ਟੀਮ, ਜਾਂ ਕੋਈ ਵੀ ਸਾਡੀ ਐਮ ਈ ਏ, ਇਹ ਕੈਲਕੂਲੇਟ ਕਰਨ 'ਚ ਮਾਰ ਖਾ ਗਏ ਨੇ ਕਿ ਜੇ ਸਾਨੂੰ ਰਸ਼ੀਆ ਤੋਂ ਤੇਲ ਲੈਣਾ ਜ਼ਿਆਦਾ ਪ੍ਰੋਫਿਟੇਬਲ ਹੈ ਜਾਂ ਉਸ ਤੋਂ ਜ਼ਿਆਦਾ ਨੁਕਸਾਨ ਸਾਨੂੰ ਟੈਰਿਫ ਵਿੱਚ ਹੋ ਜਾਣਾ। ਔਰ ਇਹੀ ਇੱਥੇ ਹੀ ਉਹ ਗਲਤੀ ਕਰ ਗਏ ਨੇ, ਕਿਉਂਕਿ ਟੈਰਿਫ ਵਿੱਚ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ। ਔਰ ਇਹਦਾ ਜਾਂ ਤੇ ਕੋਈ ਹੋਰ ਰੀਜ਼ਨ ਸੀ ਕਿ ਗਵਰਨਮੈਂਟ ਨੇ ਇਸ ਇਹ ਡਿਸੀਜਨ ਨਹੀਂ ਲਿਆ। ਜੇ ਤੁਸੀਂ ਪ੍ਰੋਫਿਟੇਬਿਲਿਟੀ ਜਾਂ ਜਾਂ ਦੇਸ਼ ਵਾਸਤੇ ਕਰ ਰਹੇ ਹੋ ਤੇ ਡੈਫੀਨਿਟਲੀ ਟੈਰਿਫ ਆਪਣੇ ਉੱਪਰ ਲਗਵਾਉਣਾ was not the way to go.
ਤੁਸੀਂ ਜਿਹੜਾ ਹੋਰ ਰੀਜ਼ਨ ਦੀ ਗੱਲ ਕਰਦੇ ਹੋ, ਇਹਦੇ ਵਿੱਚ ਆਪੋਜੀਸ਼ਨ ਨੇ ਬਹੁਤ ਜ਼ਿਆਦਾ ਜ਼ੋਰ ਲਾ ਕੇ ਗੱਲ ਕਹੀ ਹੈ ਕਿ ਕੁਝ ਖਾਸ ਘਰਾਣੇ ਇੰਡੀਆ ਦੇ ਹੈਗੇ ਸੀ ਜਿਨ੍ਹਾਂ ਨੇ ਰਸ਼ੀਆ ਤੋਂ ਤੇਲ ਇੰਪੋਰਟ ਕੀਤਾ ਹੈ, ਉਹਨਾਂ ਨੂੰ ਫਾਇਦਾ ਪਹੁੰਚਿਆ, ਨਾ ਕਿ ਉੱਥੋਂ ਦੇ ਲੋਕਾਂ ਨੂੰ ਜ਼ਿਆਦਾ।
ਬਿਲਕੁਲ, ਇਹ ਕਹਿਣ ਚ ਆ ਰਿਹਾ ਔਰ ਅਮਰੀਕਾ ਨੇ ਵੀ ਇੱਕ ਵਾਰੀ ਇਹ ਹੀ ਸਾਡੇ ਇੱਥੇ ਪੀਟਰ ਨਵਾਰੋ ਨੇ, ਉਹਨਾਂ ਨੇ ਵੀ ਇਸ ਤਰ੍ਹਾਂ ਦੀ ਹੀ ਗੱਲ ਕੀਤੀ ਸੀ ਕਿ ਇਹ ਜਿਹੜਾ ਇਹਦਾ ਬੈਨੀਫਿਟ ਜਿਹੜਾ ਹੋਇਆ ਰਸ਼ੀਆ ਨੂੰ ਤੇਲ ਲੈਣ ਦਾ, ਇਹ ਦੇਸ਼ ਦੀ ਬਜਾਏ, ਲੋਕਾਂ ਦੀ ਬਜਾਏ ਇੰਡੀਆ ਦੇ ਇੱਕ ਦੋ ਜਿਹੜੇ ਆਇਲ ਇੰਪੋਰਟਰਸ ਨੇ, ਜਿਹੜੇ ਵੱਡੇ ਇੰਡਸਟਰੀਲਿਸਟ ਨੇ, ਉਹਨਾਂ ਨੂੰ ਹੋਇਆ।
ਜੀ, ਇਹ ਮੈਂ ਸ਼ਾਰਟ ਦੇ ਵਿੱਚ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੁਣ ਜਦੋਂ ਏਸ਼ੀਆ ਦੇ ਟ੍ਰਿਪ ਤੇ ਜਾ ਰਹੇ ਨੇ ਤੇ ਉਹਨਾਂ ਦੀ ਮੀਟਿੰਗ ਜਿਹੜੀ ਆ ਉਹ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਨਹੀਂ ਹੋ ਰਹੀ, ਪ੍ਰੈਜ਼ੀਡੈਂਟ ਪੁਤਿਨ ਦੇ ਨਾਲ ਨਹੀਂ ਹੋ ਰਹੀ, ਪਰ ਉਹ ਚਾਈਨਾ ਦੇ ਨਾਲ ਆਪਣੀ ਗੱਲਬਾਤ ਨੂੰ ਜਾਰੀ ਰੱਖ ਰਹੇ ਨੇ। ਇਹ ਕਿਸ ਤਰ੍ਹਾਂ ਦਾ ਤਵਾਜ਼ਨ ਤੁਹਾਨੂੰ ਨਜ਼ਰ ਆਉਂਦਾ ਹੈ ਏਸ਼ੀਅਨ ਖਿੱਤੇ ਦੇ ਵਿੱਚ, ਖਾਸ ਕਰਕੇ ਸਾਊਥ ਏਸ਼ੀਅਨ ਖਿੱਤੇ 'ਚ ਰਹੇਗਾ?
ਬਿਲਕੁਲ, ਇਹਦੇ ਵਿੱਚ ਚਾਈਨਾ ਜਿਹੜਾ ਹੈ ਉਹ ਬਿਲਕੁਲ ਸਾਊਥ ਏਸ਼ੀਆ ਦਾ ਲੀਡਰ ਹੈ ਔਰ ਲੀਡਰ ਰਹੇਗਾ, ਕਿਉਂਕਿ ਉਹ ਬਹੁਤ ਸਟਰੋਂਗ ਹੈ, ਉਹਨਾਂ ਦੀ ਇਕਨੋਮੀ ਵੀ ਸਟਰੋਂਗ ਹੈ, ਉਹ ਹਰ ਚੀਜ਼ ਵਿੱਚ ਸਾਊਥ ਏਸ਼ੀਆ ਵਿੱਚ, ਏਸ਼ੀਆ ਵਿੱਚ, ਮੈਂ ਤਾਂ ਪੂਰੇ ਏਸ਼ੀਆ ਦੀ ਗੱਲ ਕਰਾਂਗਾ, ਉਹ ਬੜੇ ਸਟਰੋਂਗ ਨੇ। ਔਰ ਮੈਂ ਇਹ ਵੀ ਸਮਝਦਾ ਕਿ ਉੱਥੇ ਭਾਰਤ ਦੇ ਪ੍ਰਾਈਮ ਮਿਨਿਸਟਰ ਦਾ ਨਹੀਂ ਜਾਣਾ ਵੀ ਗਲਤੀ ਹੈ, ਕਿਉਂਕਿ ਉੱਥੇ ਜਾਣਾ ਚਾਹੀਦਾ ਸੀ, ਭਾਰਤ ਦੀ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਸੀ। ਏਸ਼ੀਅਨ ਸਮਿਟ ਜਿਹੜਾ ਹੈ ਉਸ ਉਸ ਖਿੱਤੇ ਦਾ ਬਹੁਤ ਵੱਡਾ ਸਮਿਟ ਹੈ। ਇਹਦੇ ਸਿਰਫ ਅਮਰੀਕਾ ਹੀ ਨਹੀਂ, ਇਹਦੇ ਸਿੰਗਾਪੁਰ, ਥਾਈਲੈਂਡ, ਮਲੇਸ਼ੀਆ, ਸਾਰੇ ਬਰੂਨੇ, ਜਿੰਨੇ ਵੀ ਸਾਊਥ ਏਸ਼ੀਆ ਦੇ, ਸਾਊਥ ਈਸਟ ਏਸ਼ੀਆ ਦੇ ਟੌਪ ਨੇਸ਼ਨਸ ਨੇ, ਉੱਥੇ ਆ ਰਹੀਆਂ ਨੇ ਔਰ ਔਰ ਭਾਰਤ ਦਾ ਉੱਥੇ ਹੋਣਾ ਬਹੁਤ ਜ਼ਰੂਰੀ ਸੀ। ਪਰ ਇੱਕ ਵਾਰੀ ਫਿਰ ਪ੍ਰਾਈਮ ਮਿਨਿਸਟਰ ਮੋਦੀ ਇਹਨੂੰ ਉਹ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਇਸ ਵੇਲੇ ਨਹੀਂ ਆਉਣਾ ਚਾਹੁੰਦੇ, ਕਿਉਂਕਿ ਟਰੰਪ ਨੇ ਉਹਨਾਂ ਦੇ ਹੁੰਦਿਆਂ ਹੋ ਸਕਦਾ ਸਟੇਜ ਤੋਂ ਕਹਿ ਦੇ ਕਿ ਮੈਂ ਸੀਜ਼ ਫਾਇਰ ਕਰਾਇਆ ਸੀ, ਤੇ ਫਿਰ ਮੋਦੀ ਜੀ ਜਾਂ ਤੇ ਉਹਦਾ ਬਿਲਕੁਲ ਉੱਥੇ ਉੱਥੇ ਹੀ ਕਹਿ ਨਹੀਂ ਨਹੀਂ ਇਹ ਸੱਚ ਨਹੀਂ ਹੈ, ਉਹ ਕਹਿ ਨਹੀਂ ਸਕਦੇ।
ਹੂੰ ਆਕਵਰਡ ਪੋਜੀਸ਼ਨ ਤੋਂ ਬਚਣ ਲਈ।
ਆਕਵਰਡ ਪੋਜੀਸ਼ਨ ਤੋਂ ਬਚਣ ਲਈ ਉਹ ਹੁਣ ਜਿੱਥੇ ਟਰੰਪ ਨੇ ਹੁੰਦਾ ਹੈ ਉਹ ਯੂਨਾਈਟਿਡ ਨੇਸ਼ਨਸ ਵਿੱਚ ਵੀ ਨਹੀਂ ਆਏ, ਹੋਰ ਵੀ ਜਿੱਥੇ ਜਿੱਥੇ ਉਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਨੇ ਉੱਥੋਂ ਉਹ ਜਿਹੜੇ ਨੇ ਉਹ ਨਹੀਂ ਜਾ ਰਹੇ। ਸੋ ਇਹ ਕਿਉਂਕਿ ਮੋਦੀ ਤੇ ਫੇਮਸ ਨੇ, ਉਹ ਤੇ ਹਮੇਸ਼ਾ ਤਿਆਰ ਰਹਿੰਦੇ ਨੇ ਫੋਰਨ ਦੌਰੇ ਜਾਣ ਵਾਸਤੇ, ਪਰ ਹੁਣ ਇਸ ਕਰਕੇ ਜਾਣਾ, ਔਰ ਮੇਰੇ ਹਿਸਾਬ ਨਾਲ ਜਿਹੜਾ ਉਹਨਾਂ ਨੇ ਐਕਸਕਿਊਜ਼ ਵੀ ਦਿੱਤੀ ਹੈ, ਮਲੇਸ਼ੀਆ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ ਇੱਕ ਐਕਸਕਿਊਜ਼ ਦਿੱਤੀ ਕਿ ਉਹਨਾਂ ਨੇ ਕਿਹਾ ਮੈਂ ਦੀਵਾਲੀ ਕਰਕੇ ਨਹੀਂ ਆ ਸਕਦਾ।
ਹੂੰ
ਦੀਵਾਲੀ ਤੇ ਉਹ ਖਤਮ ਹੋ ਗਈ ਹੈ, ਦੀਵਾਲੀ ਦਾ ਹੁਣ ਇਹਦੇ ਵਿੱਚ ਕਿਹੜੀ ਸੈਲੀਬ੍ਰੇਸ਼ਨ ਚੱਲ ਰਹੀ ਹੈ? ਪਰ ਇਹ ਇੱਥੇ ਸਾਨੂੰ ਥੋੜ੍ਹਾ ਜਿਹਾ ਲੱਗਦਾ ਹੈ ਕਿ ਕਿੱਥੇ ਇੰਡੀਆ ਥੋੜ੍ਹਾ ਜਿਹਾ ਮਾਤ ਖਾ ਰਿਹਾ ਹੈ, ਕਿ ਜਦੋਂ ਕਲੀਅਰ ਐਮ ਈ ਏ ਆਪਣੀ ਪੋਜੀਸ਼ਨਸ ਨਹੀਂ ਦੱਸ ਸਕ ਰਹੇ, ਤੇ ਇੱਕ ਇੱਕ ਕਿਸਮ ਦਾ ਇੱਥੇ ਲੱਗਦਾ ਹੈ ਕਿ ਇੰਡੀਆ ਥੋੜ੍ਹਾ ਜਿਹਾ ਬੌਖਲਾਹਟ 'ਚ ਹੈ।
ਬਹੁਤ ਸ਼ੁਕਰੀਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਸ ਆਸੀਅਨ ਦੇਸ਼ਾਂ ਦੇ ਸਮਾਗਮ ਦੇ ਵਿੱਚ ਨਾ ਪਹੁੰਚਣਾ ਕਈ ਸਵਾਲ ਵੀ ਖੜ੍ਹੇ ਕਰਦਾ ਹੈ, ਜਿਸ ਦੇ ਬਾਰੇ ਭਾਰਤ ਦੀ ਆਪੋਜੀਸ਼ਨ ਪੁਰਜ਼ੋਰ ਢੰਗ ਦੇ ਨਾਲ ਪ੍ਰਚਾਰ ਵੀ ਕਰ ਰਹੀ ਹੈ। ਬੇਸ਼ੱਕ ਇਹ ਪ੍ਰਚਾਰ ਤੇ ਇਹ ਹਮਲੇ ਬਿਹਾਰ ਇਲੈਕਸ਼ਨ ਨੂੰ ਲੈ ਕੇ ਹੋਣ, ਪਰ ਇਸ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ ਦੋਨਾਂ ਹੀ ਦੇਸ਼ਾਂ ਦੇ ਵਿੱਚ ਇੰਪੋਰਟਰ ਤੇ ਐਕਸਪੋਰਟਰ ਬਲਕਿ ਖਪਤਕਾਰ ਵੀ ਵੱਡਾ ਨੁਕਸਾਨ ਝੱਲ ਰਹੇ ਨੇ। ਪਹਿਲਾਂ ਤੋਂ ਹੀ ਡਗਮਗਾਉਂਦੀ ਹੋਈ ਟਰੱਕਿੰਗ ਇੰਡਸਟਰੀ ਦੇ ਪੁਰਜੇ, ਟਾਇਰ, ਗਰੋਸਰੀ ਤੇ ਹੋਰ ਬਹੁਤ ਸਾਰੇ ਸਮਾਨ ਮਹਿੰਗੇ ਹੋ ਚੁੱਕੇ ਨੇ। ਆਸ ਕੀਤੀ ਜਾਣੀ ਚਾਹੀਦੀ ਹੈ ਕਿ ਦੋਨਾਂ ਦੇਸ਼ਾਂ ਦੇ ਵਿੱਚ ਇਹ ਸਮਝੌਤਾ ਜਲਦੀ ਸਿਰੇ ਚੜ੍ਹੇਗਾ, ਖਾਸ ਕਰਕੇ ਭਾਰਤੀ ਭਾਈਚਾਰੇ ਨੂੰ ਜਿਹੜੀਆਂ ਚੀਜ਼ਾਂ ਮਹਿੰਗੀਆਂ ਮਿਲਦੀਆਂ ਨੇ, ਸ਼ਾਇਦ ਉਹਨਾਂ ਦੇ ਵਿੱਚ ਕੋਈ ਰਾਹਤ ਮਿਲਣ ਦੀ ਆਸ ਕੀਤੀ ਜਾ ਸਕਦੀ ਹੈ। ਇਸ ਦੇ ਬਾਰੇ ਨਵਾਂ ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ। ਫਿਲਹਾਲ ਇਸ ਪ੍ਰੋਗਰਾਮ ਵਿੱਚ ਇੰਨਾ ਹੀ। ਜੇ ਸਾਡਾ ਪ੍ਰੋਗਰਾਮ ਚੰਗਾ ਲੱਗੇ, ਸਾਡੇ ਟੀਵੀ ਚੈਨਲ ਨੂੰ Subscribe ਕਰੋ, ਲਾਈਕ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ।